ਜੀ ਅੱਜ ਬਣਾਉਣੀ ਆਪਾਂ ਸਲਗਮਾਂ ਦੀ ਸਬਜ਼ੀ। ਸਲਗਮ ਕੱਟ ਲਏ, ਧੋ ਲਏ, ਸਮਾਰ ਲਏ, ਪਾਣੀ ਨਿਚੋੜ ਲਿਆ ਤੇ ਆਲੂ ਵੀ ਧੋ ਲਏ। ਪਾਣੀ ਇਹਨਾਂ 'ਚ ਹੈਗਾ, ਫਿਰ ਕੱਢਦੀ ਹਾਂ ਥੋੜ੍ਹਾ ਜਿਹਾ, ਇਕੱਠੀ ਪਾ ਦੂੰਗੀ ਨਹੀਂ ਮੈਂ। ਹਾਂ, ਆਲੂ ਪਾ ਦੇਣੀ ਆ ਤੇ ਇੱਧਰ ਪਿਆਜ਼, ਹਰੀ ਮਿਰਚ ਤੇ ਕੱਟ ਲਿਆ ਅਦਰਕ, ਇੱਧਰ ਜੀਰਾ ਪਾ ਲਿਆ, ਘਿਓ ਹੋ ਗਿਆ ਗਰਮ, ਪਾ ਦਾਂ ਪਹਿਲਾਂ, ਫਿਰ ਮਿਲਦੀ ਆ ਤੁਹਾਨੂੰ। ਲਓ ਜੀ, ਪਿਆਜ਼ ਝੱਸ ਲਈਏ ਪਹਿਲਾਂ ਥੋੜ੍ਹੇ ਜਿਹੇ, ਪਿਆਜ਼ ਝੱਸ ਕੇ ਸਮਾਰ ਕੇ ਉਸ ਤੋਂ ਬਾਅਦ ਪਾਉਣੇ ਇਹ ਆਲੂ ਤੇ ਸਲਗਮ ਪਾ ਦਾਂ ਹੁਣ ਮੈਂ ਇਹਨਾਂ ਨੂੰ ਵੀ। ਜੀ ਨੂਣ ਪਾਤਾ ਤੇ ਹਲਦੀ ਪਾ ਕੇ ਕੜਛੀ ਫੇਰਦਾ ਹੁਣ ਇਹਨੂੰ, ਰਲਾ ਦਾਂ, ਰਲਾ ਕੇ ਲਾ ਦਾਂ ਕੁੱਕਰ, ਫਿਰ ਘੱਟ ਨੰਬਰ ਤੇ ਕਰਕੇ ਮਿਕਸ ਕਰਦਾ।
ਇੱਕ ਇਹ ਕੋਟੀ ਬਹੁਤ ਪਿਆਰੀ ਕੋਟੀ ਹੈ, ਚੀਜ਼ ਵੀ ਬਹੁਤ ਪਿਆਰੀ ਹੈ, ਨਾਲ ਰੰਗ ਵੀ ਬਹੁਤ ਸੋਹਣਾ, ਜਿਹੜੇ ਮਰਜ਼ੀ ਸੂਟ ਨਾਲ ਪਾ ਲਓ।
ਜੀ ਦਿਖਾਉਣੇ ਆਪਾਂ ਜੁੱਤੀ ਲੈ ਕੇ ਆਏ ਹਾਂ ਕਿਹੜੀ। ਲਓ ਜੀ, ਆਪਾਂ ਨੂੰ ਜੁੱਤੀ ਆਈ ਹੈ ਪਸੰਦ ਆਹ। ਉਹ ਥੋੜ੍ਹੀ ਸੀਗੀ ਉੱਚੀ ਅੱਡੀ ਵਾਲੀ, ਉੱਚੀ ਅੱਡੀ ਵਾਲੀ ਨਾਲ ਨਾ ਫਿਰ ਠੀਕ ਨਹੀਂ। ਇਹ ਲੈ ਕੇ ਆਈ ਹਾਂ ਜੁੱਤੀ। ਦੇਖਿਓ, ਕਮੈਂਟ ਕਰਕੇ ਦੱਸਿਓ ਬੱਚਿਓ, ਜਿਹੜੇ ਤੁਸੀਂ ਦੇਖਦੇ ਹੋ ਨਾ ਮੇਰੀਆਂ ਵੀਡੀਓ, ਮੈਨੂੰ ਦੱਸਿਓ ਇਹ ਵਧੀਆ ਕਿਹੜੀ ਆ। ਮੈਨੂੰ ਇਹੀ ਪਸੰਦ ਸੀ ਕਿਉਂਕਿ ਇਹ ਠੀਕ ਅੱਡੀ ਇਹਦੀ। ਮੈਂ ਮੇਜ਼ 'ਤੇ ਧਰ ਕੇ ਦਿਖਾਉਣੀ ਇਹਦੇ ਨਾਲ ਤੁਰਨਾ ਠੀਕ ਹੈ, ਠੀਕ ਲੱਗਿਆ ਮੈਨੂੰ। ਚਲੋ ਦੇਖੀ ਜਾਓ ਬਾਕੀ ਕੀ ਬਣਦਾ। ਬਹੁਤ ਵਧੀਆ। ਅਤੇ ਰੱਖ ਦਈਏ ਹੁਣ ਆਪਾਂ। ਲਿਆਂਦੇ ਨੇ ਕੋਟ, ਕੋਟ ਇਹ ਲਿਆਂਦੀ ਆ ਪੈਂਟ।
ਸਰਦਾਰ ਸਾਹਿਬ ਨੂੰ ਦਿਖਾ ਕੇ ਲਿਆਂਦੀ ਆ। ਸਰਦਾਰ ਸਾਹਿਬ ਨੇ ਸਾਲਟ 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 ਬੁਰਸ਼ਟ, ਮਤਲਬ ਬੁਰਸ਼ਟ। ਇਹ ਲਈ ਆ ਚਿੱਟੀ ਤੇ ਇਹ ਲਈ ਆ ਪੈਂਟ ਕੋਟਰਾਈ ਦੀ, ਕੋਟਰਾਈ ਦੀ ਦਵਾਈ ਹੈ ਇਹਨੂੰ। ਨੰਨੂ ਨੂੰ ਵੀ ਲਿਆਉਣੀ ਆ, ਨੰਨੂ ਜਿਹੇ ਲਿਆਊਗਾ। ਕੋਟਰਾਈ ਦੀ ਪੈਂਟ ਤੇ ਇਹ ਹੋ ਗਈ ਸ਼ਰਟ। ਤੇ ਇਹ ਲਿਆਈ ਆਪਾਂ ਕੋਟੀ ਤੇ ਉਹ ਪਸੰਦ ਨਹੀਂ ਆਈਆਂ ਕੱਲ੍ਹ ਵਾਲੀਆਂ ਰੰਗ ਬਿਰੰਗੀਆਂ। ਹੁਣ ਇਹ ਲਿਆਈ ਆਪਾਂ, ਦੇਖੋ ਕਾਲੀ ਚਿੱਟੀ ਨਾਲੇ ਡਿਜ਼ਾਈਨ ਆ, ਨਿੱਘੀ ਆ। ਤਿੰਨ ਬਟਨ, ਤਿੰਨ ਬਟਨ ਲੱਗਦੇ ਨੇ, ਬਟਨ ਵੀ ਪੱਕੇ ਕਰਨੇ ਪੈਣਗੇ ਮੈਨੂੰ। ਚਲੋ ਵਧੀਆ ਹੈ ਨਾ। ਅਤੇ ਇੱਧਰ ਲਿਆ ਸਰਦਾਰ ਸਾਹਿਬ ਕੋਟ, ਇਹ ਵੀ ਦਿਖਾਈ ਦੇਵਾਂ ਹੁਣ। ਇਹ ਦੇਖੋ, ਇਹ ਲਿਆਇਆ ਕੋਟ, ਇੱਕ ਦੂਜੇ ਲੋਟ 'ਤੇ ਹੈਗੇ ਨੇ, ਇਹ ਲਿਆਂਦਾ। ਅਤੇ ਲੋ ਜੀ, ਤੈਅ ਮਾਰਦੀ ਹੁਣ ਰੱਖਦੀ ਇਹਨਾਂ ਨੂੰ। ਲੈਂਦਾ ਨਹੀਂ,
ਲੈਂਦਾ ਨਹੀਂ, ਮੈਂ ਕਹਿਦੀ ਮੈਂ ਦੂਜ ਬਿਨਾਂ ਪਿੱਛੋਂ ਲਿਆਉਂਦੇ ਚੱਲੋ ਵੀ ਕਾਹਨੂੰ ਪੈਸੇ ਖਰਚਣੇ ਚੱਲ।
ਆਹ ਮੈਂ ਤਾਂ ਆਪਣੀ ਲਿਆਇਆ ਦੇਖ।
ਚਲ ਹਾਂ, ਇਹਦੇ ਵਾਸਤੇ ਕਿ ਆਏ ਅੱਜ ਤੇਰੇ ਵਾਸਤੇ।
ਕਿੰਨੇ ਦੀ ਹੈ ਇਹ?
ਹਾਂ।
ਤੇਰਾਂ ਸੌ ਦੀ ਟਾਈਮ ਚੱਲਦੀ ਆ। ਜਿਹੜੀ ਬਾਈ ਸੌ ਦੀ ਬਣਦੀ ਆ, ਕਿਹੜਾ ਮਾਰਕੀਟ ਹੱਥਾਂ ਨਾਲ ਬਣਾਉਂਦੇ ਨੇ, ਉਹ ਬਹੁਤ ਟਾਈਮ ਚੱਲਦੀ ਆ। ਜਿਹੜੀ ਹੱਥ ਨਾਲ ਬਣਾਉਂਦੇ ਨੇ, ਇਹਦਾ ਫਰਕ ਹੋਊਗਾ, ਉਹਦਾ ਜਮੀ ਫਰਕ ਹੁੰਦਾ। ਜਿਹੜੀ ਪੰਜ ਸੌ ਵਾਲੀ ਹੁੰਦੀ ਆ, ਉਹਨੂੰ ਪਾ ਕੇ ਦੇਖ।
ਹੋਰ ਕਰੇ।